ਗਣਤ ਗਣੀ ਨੀ। ਜਿਸ ਬੁਝਾਏ ਸੋ ਬੁਝਸੀ, ਸੱਚਾ ਸ਼ਬਦ ਪਤੀਨੀ। ਸਭ ਆਪੇ ਆਪ ਵਰਤਦਾ, ਆਪੇ ਬਖਸ਼ ਮਿਲਾਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਸ਼ਲੋਕ।
ਇੱਧਰ ਚੱਲਦੀ ਪਈ ਆ ਸਫਾਈ, ਚੱਲਦੀ ਪਈ ਆ। ਇੱਧਰ ਚੱਲਦੀ ਪਈ ਆ ਸਫਾਈ। ਸੰਗਤ ਜੀ ਦੇ ਦਰਸ਼ਨ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਲੈ ਕੇ ਚੱਲੇ ਹਾਂ ਤੁਹਾਨੂੰ Raja nabh kawal ਜੀ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ। ਉੱਥੇ ਦਰਸ਼ਨ ਕਰਾਵਾਂਗੇ ਤੇ ਮੇਲੇ ਦੀ ਉੱਥੇ ਜੋ ਵੀ ਤਿਆਰੀਆਂ ਚੱਲਦੀਆਂ ਪਈਆਂ, ਕਿੰਨੀਆਂ ਕੁ ਚੱਲੀਆਂ, ਸਾਰਾ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਜਾ ਰਹੇ ਹਾਂ ਅਸੀਂ ਤੇ ਉੱਥੇ ਜਾ ਕੇ ਤੁਹਾਨੂੰ ਮਿਲਾਂਗੇ, ਸਾਰਾ ਦਰਸ਼ਨ ਵੀ ਕਰਾਵਾਂਗੇ ਤੇ ਸਾਰੇ ਦੱਸਾਂਗੇ। ਵੀਡੀਓ ਨਾਲ ਬਣੇ ਰਹੀਓ ਬਸ। ਤੇ ਵੀਡੀਓ ਲੋ ਜੀ, ਇੱਥੋਂ ਸਿੱਧਾ ਰਸੋਖਾਨਾ ਨੂੰ ਜਾ ਹੋ ਜਾਂਦਾ, ਰਸੋਖਾਨਾ ਮਜਾਰਾ ਨੌਵਾਦ। ਇਹ ਸਾਰੀ ਸੜਕ ਅੱਗੇ ਨੂੰ ਚੱਲਦੀ ਹੈ ਤੇ ਚੱਲਦੇ ਆ, ਤੁਹਾਨੂੰ ਦਿਖਾਉਂਦੇ ਸਾਰਾ, ਉੱਥੇ ਜਾ ਕੇ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ। ਤੇ 85 ਸਾਲਾਨਾ ਬਰਸੀ ਆ ਤੇ Raja nabh kawal ਜੀ ਦੇ ਇਹ ਦੇਖੋ ਬੋਰਡ ਲੱਗੇ ਹੋਏ ਆ ਤੇ ਇੱਧਰ ਵੀ ਬੋਰਡ ਲੱਗੇ ਹੋਏ ਆ। ਤੇ ਇੱਥੇ ਆਉਣਾ ਨਛੱਤਰ ਗਿੱਲ ਨੇ ਤੇ ਪੰਮਾ ਡੁੰਮੇ ਵਾਲਾ ਨੇ। ਉਹ ਦੇਖੋ ਸਾਹਮਣੇ ਬੋਰਡ ਲੱਗਾ ਹੋਇਆ ਆ, ਉਹ ਵੀ ਦਿਖਾ ਦਿੰਦੇ ਤੁਹਾਨੂੰ। ਤੇ ਗਾਇਕ ਆਉਣੇ ਇਹੋ। ਤੇ ਨਛੱਤਰ ਗਿੱਲ ਨੇ 23 ਤਰੀਕ ਨੂੰ ਆਉਣਾ ਹੈ, ਪੰਮਾ ਡੁੰਮੇ ਵਾਲ ਨੇ ਆਉਣਾ ਆ 22 ਤਰੀਕ ਨੂੰ। ਇਹ ਦੇਖੋ ਬੋਰਡ ਲੱਗਾ ਹੋਇਆ ਆ, ਸਕਰੀਨਸ਼ਾਟ ਲੈ ਕੇ ਪੜ੍ਹ ਵੀ ਸਕਦੇ ਆ। ਤੇ ਇਹ ਰਸਤਾ ਸਿੱਧਾ ਜਾਂਦਾ ਤੇ ਚੱਲਦੇ ਆ, ਵੀਡੀਓ ਨਾਲ ਬਣੇ ਰਹੀਓ। ਤੇ ਅਸੀਂ ਪਹੁੰਚ ਗਏ ਤਪ ਸਥਾਨ ਹਜ਼ੂਰ ਸ੍ਰੀ ਨਾਭ ਕੰਵਲ ਰਾਜਾ ਜੀ। ਤੇ ਪਹੁੰਚ ਗਏ ਅਸੀਂ ਮਜਾਰਾ ਨਾਭ ਕਮਲ ਜੀ ਸਥਾਨ ਤੇ। ਤੇ ਤਾਂ ਵੀਡੀਓ ਨਾਲ ਬਣੇ ਰਹੀਓ, ਤੁਹਾਨੂੰ ਦਰਸ਼ਨ ਕਰਾਵਾਂਗੇ। ਇੱਧਰ ਹੈਗਾ ਆ ਗੁਣਾ ਚੋਰ, ਇੱਧਰ ਵੀ ਪਵਿੱਤਰ ਸਰੋਵਰ ਆ ਜੀ, ਤੇ ਉਹ ਵੀ ਦਿਖਾਵਾਂਗੇ। ਤੇ ਵੀਡੀਓ ਨਾਲ ਬਣੇ ਰਹੀਓ। ਰਸੋਖਾਨਾ ਮਜਾਰਾ ਨੌਵਾਦ, ਇੱਥੇ ਉਹ ਹੁੰਦੀ ਪਾਰਕਿੰਗ ਹੁੰਦੀ ਆ। ਤੇ ਬਾਕੀ ਹਜੇ ਟਾਈਮ ਹੈਗਾ ਆ ਮੇਲੇ 'ਚ, ਟਾਈਮ ਹੈਗਾ 10-12 ਦਿਨ ਦਾ ਟਾਈਮ ਹੈਗਾ ਆ।
ਬਾਕੀ ਲਾਗੇ ਜਾ ਕੇ ਇੱਧਰ ਤੇ ਦੁਕਾਨਾਂ ਲੱਗ ਚੁੱਕੀਆਂ ਆ ਵਿੱਚ ਵਿੱਚ। ਦੇਖੋ, ਇੱਧਰ ਦੇ ਕੱਪੜੇ ਦੀਆਂ ਦੁਕਾਨਾਂ ਲੱਗ ਚੁੱਕੀਆਂ ਆ। ਆਹ ਮੂਹਰੇ ਆ ਕੇ ਦੁਕਾਨਾਂ ਕਾਫੀ ਲੱਗ ਚੁੱਕੀਆਂ ਆ। ਤੇ ਬਾਕੀ ਚੱਲਦੇ ਦੇਖਦੇ ਹਾਂ ਕਿ ਕਰੋ ਨੇ ਦਰਸ਼ਨ। ਉਹ ਪਰੇ ਵੀ ਲੱਗ ਗਈਆਂ ਦੁਕਾਨਾਂ ਤੇ। ਹਾਂਜੀ, ਤੇ ਦੁਕਾਨਾਂ ਲੱਗ ਚੁੱਕੀਆਂ ਇੱਧਰ ਵੀ, ਇੱਧਰ ਵੀ ਆ ਲੱਗਦੀਆਂ ਪਈਆਂ। ਲਾਗੇ ਲਾਗੇ ਜਿਹੜੀਆਂ ਗੁਰਦੁਆਰਾ ਸਾਹਿਬ ਦੇ ਦੁਕਾਨਾਂ ਲੱਗ ਗਈਆਂ ਆ, ਦੂਰ ਦੂਰ ਨਹੀਂ ਅਜੇ ਲੱਗੀਆਂ ਹੈਗੀਆਂ। ਲੋ ਜੀ, ਇੱਧਰ ਵੀ ਕੁਛ ਬਣਦਾ ਪਿਆ ਆ ਸ਼ਾਇਦ। ਤੇ ਲੋ ਜੀ, ਪਹੁੰਚ ਗਏ ਅਸੀਂ ਰਸੋਖਾਨਾ। ਲੋ ਜੀ, ਇੱਥੇ ਤਿਆਰੀਆਂ ਸ਼ੁਰੂ ਆ। ਲੋ ਜੀ, ਪਹੁੰਚ ਗਏ ਅਸੀਂ ਰਾਜਾ ਸਾਹਿਬ ਦੇ ਮਜ਼ਾਰੇ। ਤੇ ਲੋ ਜੀ, ਲੋ ਜੀ, ਪਹੁੰਚ ਗਏ ਹਾਂ ਅਸੀਂ ਧੰਨ ਧੰਨ ਸ਼੍ਰੀ ਰਾਜਾ ਨਾਭ ਕਮਲ ਜੀ ਦੇ ਗੁਰਦੁਆਰਾ ਸਾਹਿਬ। ਇੱਧਰ ਹੈਗਾ ਨਿਸ਼ਾਨ ਸਾਹਿਬ ਤੇ ਕਰੋ ਜੀ ਦਰਸ਼ਨ ਨਿਸ਼ਾਨ ਸਾਹਿਬ ਜੀ ਦੇ। ਲੋ ਜੀ, ਪਹੁੰਚ ਗਏ ਹਾਂ ਅਸੀਂ ਰਾਜਾ ਸਾਹਿਬ ਦੇ ਮਜ਼ਾਰੇ। ਇੱਧਰ ਚੱਲਦੀ ਪਈ ਹੈ ਸਫਾਈ, ਚੱਲਦੀ ਪਈ ਹੈ। ਇੱਧਰ ਚੱਲਦੀ ਪਈ ਹੈ ਸਫਾਈ। ਸੰਗਤ ਜੀ ਦੇ ਦਰਸ਼ਨ ਕਰੋ ਗੁਰਦੁਆਰਾ ਨਾਭ ਕਮਲ ਜੀ ਦੇ। ਸੰਗਤ ਜੀ, ਇਹ ਹੈਗਾ ਉਹ ਨਲਕਾ ਜਿੱਥੋਂ ਜਲ ਛਕਿਆ ਜਾਂਦਾ ਆ ਤੇ ਹਰ ਇੱਕ ਸੰਗਤ ਇੱਥੋਂ ਜਲ ਛਕ ਕੇ ਜਾਂਦੀ ਹੈ ਜੀ। ਲੋ ਜੀ, ਇੱਥੋਂ ਚੱਕਿਆ ਜਾਂਦਾ ਹੈ ਜਲ ਤੇ ਹਰ ਇੱਕ ਸੰਗਤ ਇੱਥੋਂ ਜਲ ਛਕ ਕੇ ਜਾਂਦੀ ਹੈ। ਕਰੋ ਜੀ ਦਰਸ਼ਨ ਸੰਗਤ ਜੀ। ਤੇ ਇੱਦਾਂ ਇੱਧਰ ਮੋਟਰ ਵੀ ਲੱਗ ਗਈ ਵਾ ਤੇ ਨਲਕਾ ਵੀ ਕਈ ਚਲਾ ਲੈਂਦੇ ਆ, ਕਈ ਮੋਟਰ ਚਲਾ ਕੇ ਜਲ ਛਕ ਲੈਂਦੇ ਆ। ਤੇ ਬਾਕੀ ਧੰਨ ਧੰਨ ਸ਼੍ਰੀ ਨਾਭ ਕਮਲ ਜੀ, ਇੱਧਰ ਹੈਗਾ ਆ ਗੁਰੂ ਮਹਾਰਾਜ ਪ੍ਰਕਾਸ਼ ਵਾ।
ਲੋ ਜੀ, ਸਾਹਮਣੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ। ਰਸੋਖਾਨਾ ਮਜਾਰਾ ਰਾਜਾ ਸਾਹਿਬ ਜੀ ਦੇ ਮਜਾਰੇ ਪਹੁੰਚੇ ਹਾਂ, ਜਿੱਥੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਲੋ ਜੀ, ਇੱਥੇ ਸੰਗਤ ਜੀ ਚਿਰਾਗ। ਤੇ ਪੰਜ ਚਿਰਾਗ ਚੱਲਦੇ ਪਏ ਆ। ਉਹ ਦੋ, ਤਿੰਨ, ਚਾਰ, ਪੰਜ। ਲਓ ਜੀ। ਕਰੋ ਸੰਗਤ ਜੀ ਚਿਰਾਗਾਂ ਦੇ ਦਰਸ਼ਨ। ਇੱਧਰ ਵੀ ਸੰਗਤ ਜੀ ਦਰਸ਼ਨ ਕਰੋ ਜੀ। ਇਹ ਵੀ ਬਿਲਡਿੰਗ ਬਣਦੀ ਪਈ ਆ, ਹੈਂ। ਪਹਿਲਾਂ ਇੰਨੀ ਕੁ ਸੀ, ਹੁਣ ਵੱਡੀ ਹੋ ਗਈ ਹੈ ਇੱਥੋਂ ਬਿਲਡਿੰਗ। ਦੇਖੋ ਜੀ, ਇੱਧਰ ਵੀ ਦਰਸ਼ਨ ਕਰੋ। ਇੱਧਰ ਰੱਖੜੀਆਂ ਬੰਨੀਆਂ ਦੇਖੋ। ਲੋ ਜੀ, ਹੁਣ ਇੱਧਰ ਅਖੰਡ ਪਾਠਾਂ ਦੀ ਲੜੀ ਚੱਲਦੀ ਹੁੰਦੀ ਆ ਤੇ ਉੱਧਰ ਦਰਸ਼ਨ ਕਰਾਵਾਂਗੇ ਤੁਹਾਨੂੰ। ਤੇ ਇੱਥੇ ਵੀਡੀਓ ਨਾਲ ਬਣੇ ਰਹੀਓ। ਤੇ ਤੁਹਾਨੂੰ ਹੁਣ ਉੱਪਰ ਜਾ ਕੇ ਉੱਧਰ ਅਖੰਡ ਪਾਠਾਂ ਦੀ ਲੜੀ ਚੱਲਦੀ ਹੈ। ਤੇ ਲੋ ਜੀ, ਉੱਪਰ ਚੱਲਦੇ ਹਾਂ ਕਿ ਜਿਹੜਾ ਮੱਥਾ ਟੇਕਣ ਦਾ ਮਜ਼ਾ ਆ, ਉਹ ਆਹ ਚੀਜ਼ 'ਚ ਵਾ। ਤੇ ਖੁੱਲ੍ਹੇ ਦਰਸ਼ਨ ਹੋ ਜਾਂਦੇ, ਵਧੀਆ ਦਰਸ਼ਨ ਹੁੰਦੇ ਆ ਤੇ ਕੋਈ ਰੋਕ ਟੋਕ ਨਹੀਂ ਹੁੰਦੀ ਹੈਗੀ। ਤੇ ਪਹਿਲਾਂ ਮੱਥਾ ਟੇਕਣ ਦਾ ਇਹੋ ਹੀ ਹੁੰਦਾ ਆ ਤੇ ਵਧੀਆ ਮੱਥਾ ਟੇਕ ਹੋ ਜਾਂਦਾ। ਤੇ ਲੋ ਜੀ, ਇੱਧਰ ਦੇਖੋ, ਆਪਣੇ ਆਪ ਖੁੱਲ ਜਾਂਦਾ ਆ। ਲੋ ਜੀ।
ਗਣਤ ਗਣੀਨੀ ਜਿਸ ਬੁਝਾਏ ਸੋ ਬੁਝਸੀ, ਸੱਚਾ ਸ਼ਬਦ ਪਤੀਨੀ। ਸਭ ਆਪੇ ਆਪ ਵਰਤਦਾ, ਆਪੇ ਬਖਸ਼ ਮਿਲਾਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਤੀਜਾ। ਆਪਣੇ ਤਿਨ ਤਨ ਲੋਭ ਰਤ ਨ ਹੋਏ, ਭੈ ਪਇਐ ਤਨ ਖੀਣ ਹੋਏ, ਲੋਭ ਰਤ ਵਿੱਚੋਂ ਜਾਏ। ਜੋ ਬੈਸੰਤਰ ਧਾਤ ਸੁਧ ਹੋਏ, ਤਿਉ ਹਰ ਕਾ ਭਉ ਦੁਰਮਤ ਮੈਲ ਗਵਾਏ। ਨਾਨਕ ਤੇ ਜਨ ਸੋਹਣੇ ਜੋ ਰਤੇ ਹਰ ਰੰਗ ਲਾਏ। ਮਹੱਲਾ ਤੀਜਾ।
ਰਾਮ ਕਲੀ ਰਾਮ ਮਨ ਵਸਿਆ, ਤਾ ਬਨਿਆ ਸ਼ਿੰਗਾਰ। ਗੁਰ ਕੈ ਸ਼ਬਦ ਕਮਲ ਬਿਗਸਿਆ, ਤਾਂ ਸੋ ਪਿਆ ਭਗਤ ਭੰਡਾਰ। ਭਰਮ ਗਿਆ ਤਾਂ ਜਾਗਿਆ, ਚੁਕਾ ਅਗਿਆਨ ਅੰਧਾਰ।
ਰਾਜਾ ਸਾਹਿਬ ਦਰ ਤੇਰੇ ਆ ਕੇ, ਦਿਲ ਕਰਦਾ ਨਾ ਇੱਥੋਂ ਜਾਣ ਨੂੰ, ਰਾਜਾ ਸਾਹਿਬ ਦਰ ਤੇਰੇ ਆ ਕੇ। ਸੀ ਐਸੀਆਂ ਰਹਿਮਤਾਂ ਕਰ ਦਿੱਤੀਆਂ, ਸ਼ੁਕਰਗੁਜ਼ਾਰ ਹਾਂ ਤੇਰੇ ਰਾਜਾ, ਥਾਵਾਂ ਜੋ ਆਪਣੇ ਦਰ ਦਿੱਤੀਆਂ। ਸ਼ੁਕਰਗੁਜ਼ਾਰ ਹਾਂ ਤੇਰੇ ਰਾਜਾ, ਥਾਵਾਂ ਜੋ ਆਪਣੇ ਦਰ ਦਿੱਤੀਆਂ। ਹੁਣ ਦਿਲ ਬਾਗੋ ਬਾਗ ਹੋਇਆ, ਹੁਣ ਦਿਲ ਬਾਗੋ ਬਾਗ ਹੋਇਆ। ਕਦੇ ਕਰਦਾ ਸੀ ਵੱਟ ਪੱਟ, ਦਿਲ ਕਰਦਾ ਨਾ ਇੱਥੋਂ ਜਾਣ ਨੂੰ, ਰਾਜਾ ਸਾਹਿਬ ਦਰ ਤੇਰੇ ਆ ਕੇ, ਦਿਲ ਕਰਦਾ ਨਾ ਇੱਥੋਂ ਜਾਣ ਨੂੰ, ਰਾਜਾ ਸਾਹਿਬ ਦਰ ਤੇਰੇ ਆ ਕੇ। ਮਹੰਤ ਪੂਰਨ ਦਾਸ ਨਾਲ ਜਿਵੇਂ ਤੁਹਾਡੇ ਆ ਸੰਬੰਧ, ਨੇਕ ਜੰਡਿਆਲੇ ਦੇ ਉਵੇਂ ਪੱਕੇ ਕਰਦੇ ਹੋ ਤੰਦ। ਨੇਕ ਜੰਡਿਆਲੇ ਦੇ ਉਵੇਂ ਪੱਕੇ ਕਰਦੇ ਹੋ ਤੰਦ। ਹਰ ਵੇਲੇ ਮੈਨੂੰ ਰਾਹ ਦੱਸਿਆ।
ਜੀ ਇੱਧਰ ਦੁਕਾਨਾਂ ਤਾਂ ਕਾਫੀ ਲੱਗ ਚੁੱਕੀਆਂ ਹੈ। ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ ਤੇ ਇੱਧਰ ਝੂਲੇ ਵੀ ਆ ਗਏ ਵਾ। ਇੱਧਰ ਦੇਖ ਸਕਦੇ ਹੋ, ਝੂਲੇ ਵੀ ਆ ਗਏ ਵਾ। ਸਾਰੇ ਵੀ ਝੂਲੇ ਆ। ਤੇ ਕੁਛ ਕੁਛ ਵਿੱਚ ਦੁਕਾਨਾਂ ਕੁਝ ਲੱਗ ਗਈਆਂ ਆ। ਇੱਧਰ ਵੀ, ਇੱਧਰ ਵੀ ਫੋਟੋਆਂ ਦੀਆਂ ਇੱਧਰ ਵੀ ਲੱਗ ਗਈਆਂ ਆ। ਤੇ ਲੋ ਜੀ, ਇੱਧਰ ਜੈਂਟਸ।